ਉਹਨਾਂ ਦੀਆਂ ਚਾਲਾਂ ਦਾ। ਉਹ ਨਾਲ ਆਤਾ ਫੋਨ ਕਰਦਾ ਉੱਥੇ, ਜੇ ਕਰਦਾ ਬੋਗਾ ਆਉਣਾ ਇੱਥੇ ਉਹਨਾਂ ਨੇ, ਵੀਕਐਂਡ ਆ।
ਅੱਛਾ ਜੀ।
ਹਾਂ, ਦਾਰੂ ਪੀਣੀ ਆ, ਨਾਲ ਬੱਕਰਾ ਖਾਣਾ।
ਹਾਂ, ਹੁਣ ਆਪਣੀਆਂ ਜਿਹੜੀਆਂ ਗਲਤੀਆਂ ਨਾ, ਉਹਨਾਂ ਦੇ ਪਰਦੇ ਪਾਉਣ ਵਾਸਤੇ ਮੇਰੇ ਭਰਾਵਾਂ ਤੇ ਲਾਓ ਹਾਂ ਤੋਮਤਾਂ ਤੁਸੀਂ ਜਿਹੜੀਆਂ ਲਾਣੀਆਂ, ਠੀਕ ਹੈ ਨਾ?
ਇੰਨੀਆਂ ਚਲਾਕੀਆਂ, ਇੰਨੀਆਂ ਚਲਾਕੀਆਂ ਮੈਨੂੰ ਦਿਖਾਉਣੀ ਆ, ਆਹ ਚੀਜ਼ਾਂ ਵੀ ਸਮਝ ਲਾ। ਕਿਉਂ ਤੇਰੀਆਂ ਅੱਖਾਂ ਅੰਨੀਆਂ ਹੋ ਜਾਂਦੀਆਂ ਜਦੋਂ ਤੇਰਾ ਉਧਰੋਂ ਪੇਕਿਆਂ ਤੋਂ ਕੋਈ ਬਸ, ਬਸ।
ਮੇਰੇ ਭਰਾਵਾਂ ਨਾ, ਮੇਰੇ ਭਰਾਵਾਂ ਨੂੰ ਕੋਈ ਕਹਿਣਾ ਨਾ ਕਰੋ। ਉਹ ਨਹੀਂ ਹੈਗੀ ਗਲਤ, ਠੀਕ ਹੈ ਨਾ? ਉਹ ਸਹੀ ਕਰ ਹਾਂ, ਹਾਂ।
ਗਲਤ ਨਹੀਂ। ਉਹ ਤੇਰੇ ਕੋਲ ਇੱਥੇ ਆਉਣ ਨੂੰ ਬੱਕਰਾ ਖਾ ਲਿਆ, ਮੇਰੀ ਦਾਰੂ ਪੀ ਲਈ ਤੇ ਐਂਡ ਤੇ ਕੋਈ ਜੀ ਗੱਲਬਾਤ ਨਿਕਲ ਜੂ, ਮੇਰਾ ਨਾਮ ਬਟਾ ਦੀ ਜੱਫੀਆਂ ਪਾ ਕੇ ਜਾਣਾ ਉਹਨਾਂ ਨੇ।
ਹਾਂਜੀ।
ਹੁਣ ਇੱਥੇ ਜਿਹੜਾ ਤੁਸੀਂ ਹੱਥ ਚੱਕੀ ਨਾ, ਕੱਖ ਨਹੀਂ, 2 ਘੰਟੇ ਬਾਅਦ ਦਾਰੂ ਪੀਣੀ, ਬੱਕਰਾ ਖਾਦਾ, ਖਤਮ ਸਾਰਾ ਕੁਝ।
ਗੱਲ ਤੇ ਹੋਣਾ ਹੀ ਨਹੀਂ ਸਾਰੀ, 2 ਘੰਟਿਆਂ ਬਾਅਦ ਵਿੱਚ ਗੱਲ ਹੀ ਨਹੀਂ। ਗੱਲ ਹੋਣ ਦੀ ਹੈ ਤੁਹਾਡੀ ਹੈ ਜਿਹੜੀ ਤੁਸੀਂ ਰਾਤ ਨੂੰ ਫੋਨ ਕਰਦੇ। ਰਾਤ ਨੂੰ ਕਿਹਨੇ ਕਿਸੇ ਨਾਲ ਤੁਹਾਨੂੰ ਫੋਨ ਕਰਨ ਨੂੰ?
ਵੀ ਸਾਲੀ ਲੱਗਦੀ, ਮੈਂ ਹੁਣ ਵੀ ਕਰਨਾ, ਕੱਲ ਵੀ ਕਰਨਾ, ਪਰਸੋਂ ਵੀ ਫੋਨ ਕਰਨਾ।
ਦੇਖਿਆ?
ਜੋ ਕਰਨਾ ਨਾ ਤੂੰ ਕਰ ਲਾ, ਸਮਝ ਗਈ ਨਾ?
ਹਾਂ, ਵਾਹ। ਹਾਂ, ਬਸ, ਬਸ, ਬਸ।
ਬਾਕੀ ਆ ਖਬਰਦਾਰ ਜੇ ਆ ਜਿਹੜੀਆਂ ਬੱਕਰੇ ਬੁੱਕਰੀਆਂ ਮੁਰਗੇ ਦੀਆਂ ਗੱਲਾਂ ਚਾਈ ਤੇ ਮੈਨੂੰ ਦਾਰੂ ਲੁਕੋ ਲੈਂਦੇ, ਮੈਂ ਐਟਲੀਸਟ ਉਹ ਬਚਾ ਲੈਂਦੇ। ਇੱਧਰ ਤੇ ਤੂੰ ਕੰਮ ਕਰਾਤਾ ਵਾ।